ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਬਣਾਉਣ ਲੱਗੇ ਆ ਵੀਡੀਓ ਪਿੰਡ ਘੋਗੇ ਚੋਂ ਹੀ, ਤੇ ਤੁਹਾਨੂੰ ਚਾਰ ਮੱਝਾਂ ਵਿਖਾਵਾਂਗੇ, ਜਿਨ੍ਹਾਂ ਚੋਂ ਦੋ ਤੋਕੜਾਂ ਗੱਭਣਾਂ, ਇੱਕ ਤਾਜੀ ਸੂਈ ਝੋਟੀ ਪਹਿਲਣ, ਬਹੁਤ ਚੰਗੀ ਰਿਕਾਰਡ ਵਾਲੀ, ਚੰਗੇ ਥਣ ਲੇਵੇ ਵਾਲੀ, ਤੇ ਇੱਕ ਆ ਥੋੜੀ ਜਿਹੀ ਉੱਚੇ ਬੱਚੇ 'ਚ ਮੈਂਹ, ਇਹਦਾ ਵੀ ਸਿੰਗ ਸੁੰਗ ਕੁਆਲਿਟੀ ਬਹੁਤ ਹੈ, ਤੇ ਇੱਕ ਆਹ ਤੋਕੜ ਗੱਭਣ ਝੋਟੀ ਬਹੁਤ ਚੰਗੀ ਕੁਆਲਿਟੀ ਦੀ, ਇਹ ਵੀ ਜੀ ਪਹਿਲਣ। ਜਮਾਂ ਨਾਰਮਲ ਜਿਹੀ ਕੀਮਤ ਤੇ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ ਤੇ ਕਰਦੇ ਵੀਰ ਨਾਲ ਗੱਲਬਾਤ। ਤੇ ਨੰਬਰ ਜਿਹੜਾ ਵਾ ਆ ਵੀ ਚੱਲਦਾ ਤੇ ਸਕਰੀਨ ਤੇ ਵੀ ਆਊਗਾ ਜੀ, ਕਰੋ ਜੀ ਚੈੱਕ। ਐ ਹੁਣ ਵੀਰ ਨੇ ਪੂਰੇ ਸ਼ੌਂਕ ਸ਼ਾਂਕ ਕੀਤੇ ਪੂਰੇ ਜੀ, ਪੋਸਟਰ ਪਾਸਟਰ ਐ ਬਣਾ ਕੇ ਲਾਤੇ ਆ। ਚਲੋ ਜੀ, ਸ਼ੌਂਕ ਦਾ ਕੋਈ ਮੁੱਲ ਹੀ ਨਹੀਂ ਤੇ ਸ਼ੌਂਕ ਦੇ ਸ਼ੌਂਕ ਪੂਰੇ ਵੀ ਕਰਨੇ ਚਾਹੀਦੇ ਆ।
ਸਹੀ ਗੱਲ ਹੈ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਬਸ ਕਿਰਪਾ ਹੈ ਬਾਬੇ ਦੀ।
ਕਾਇਮ ਜੀ ਸਿਹਤਾਂ?
ਸਿਹਤਾਂ ਪੂਰੀਆਂ ਕਾਇਮ ਹੈ।
ਤੇ ਉਦਣ ਵੀਡੀਓ ਬਣਾਈ ਥੋੜੀ ਜਿਹੀ ਨਾ, ਵੀਡੀਓ ਸਾਫ਼ ਨਹੀਂ ਬਣੀ ਸੀ।
ਥੋੜੀ ਹਾਂਜੀ ਧੁੰਦਲੀ ਜਿਹੀ ਹੋ ਗਈ ਨਾ, ਲਸ਼ਕੌਰ ਜੀ ਪੈਂਦੀ ਥੋੜੀ।
ਹਾਂ, ਧੁੰਦਲੀ ਜਿਹੀ ਹੋ ਗਈ। ਤੇ ਵੀਰਾਂ ਦੇ ਫੋਨ ਵੀ ਆਏ ਤੇ ਕਮੈਂਟ ਵੀ ਆਏ, ਤੇ ਚਲੋ ਅੱਜ ਵੀਡੀਓ ਬਹੁਤ ਸਾਫ਼ ਆ।
ਅੱਜ ਵੀਡੀਓ ਵਧੀਆ ਬਣੂ।
ਹਾਂਜੀ ਹਾਂਜੀ। ਹੋਰ ਸੁਣਾਓ, ਕਿੰਨੇ ਪਸ਼ੂ ਅੱਜ?
ਹਾਂਜੀ ਹਾਂਜੀ। ਅੱਜ ਭਾਜੀ ਚਾਰ, ਦੋ ਤੋਕੜਾਂ ਗੱਭਣਾਂ ਨੇ ਤੇ ਦੋ ਬੱਚੇ ਵਾਲੀਆਂ, ਇੱਕ ਤੇ ਤਾਜੀ ਸੂਈ ਆ, ਬੌਲਾ ਹੀ ਇਹਦੇ ਕੋਲ 10 ਕਿਲੋ ਹੈਗਾ ਵਾ।
ਹਾਂਜੀ। ਚਲੋ ਬਹੁਤ ਚੰਗੀ ਰਿਕਾਰਡ ਵਾਲੀ ਫਿਰ।
ਛੇਆਂ ਦਿਨਾਂ ਦੀ ਸੂਈ ਆ, 10 ਕਿਲੋ ਦੁੱਧ ਆ ਥੱਲੇ।
ਤੇ ਕਿੱਧਰੋਂ ਸ਼ੁਰੂਆਤ ਕਰਨੀ ਆ ਜੀ?
ਆਪਾਂ ਬਾਈ ਜੀ ਤੋਕੜ ਗੱਭਣ ਤੋਂ ਕਰ ਦਿੰਦੇ ਆ। ਤੋਕੜਾਂ ਗੱਭਣ ਇੱਕ ਲਾਸਟ ਤੇ ਵਿਖਾਵਾਂਗੇ, ਇੱਕ ਪਹਿਲੇ ਨੰਬਰ ਤੇ ਵਿਖਾਵਾਂਗੇ। ਵੀਡੀਓ ਐਂਡ ਤੱਕ ਵੇਖ ਲੈਣਾ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਜੀ ਪਹਿਲਾਂ ਆਪਣਾ।
ਨੰਬਰ ਵੀਰ ਜੀ ਆਪਣਾ ਹੈਗਾ ਵਾ ਪਿੰਡ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਹਰ ਇੱਕ ਏਰੀਏ 'ਚ ਮਾਲ ਆਪਣਾ ਜਾਂਦਾ ਵਾ।
ਸਹੀ ਗੱਲ ਹੈ ਜੀ।
ਪੰਜਾਬ 'ਚ ਕੋਈ ਕਿਤੇ ਮੰਗਵਾ ਸਕਦਾ, ਸਾਡੇ ਘਰੇ ਆ ਕੇ ਤਸੱਲੀ ਕਰ ਸਕਦਾ ਵਾ।
ਸਹੀ ਗੱਲ ਹੈ ਜੀ।
ਨੰਬਰ ਹੈਗਾ ਵੀਰ ਜੀ 78140 88635।
ਹਾਂਜੀ। ਆ ਉਦਣ ਦੋ ਪਟਿਆਲੇ ਛੱਡ ਕੇ ਆਏ ਤੁਸੀਂ।
ਹਾਂਜੀ ਹਾਂਜੀ, 78140 88635 ਵੀਰ ਜੀ ਨੰਬਰ ਆ।
ਤੇ ਪਹਿਲਾ ਮਾਲ ਸਾਰਾ ਵਿਕ ਗਿਆ ਨਾ?
ਹਰਿਆਣੇ ਦੇ ਸਾਰਾ ਵਿਕ ਗਿਆ ਭਾਜੀ, ਨਾਲੋਂ ਨਾਲ ਵਿਕ ਜਾਂਦਾ।
ਹਾਂਜੀ ਹਾਂਜੀ।
ਆਪਾਂ ਛੋਟੀ ਜਿਹੀ ਕੀਮਤ ਤੋਂ ਸਟਾਰਟ ਕਰਦੇ ਹਾਂ ਅੱਜ।
ਤੇ ਚਲੋ ਜੀ। ਇਹ ਜੀ ਤੋਕੜ ਗੱਭਣ ਆ ਜੀ।
ਇਹ ਹਾਂਜੀ, ਇਹ 4 ਮਹੀਨੇ ਪਾਸ ਕਰ ਗਈ ਆ, ਪੰਜਵਾਂ ਇਹਨੂੰ ਸਟਾਰਟ ਹੋ ਗਿਆ ਵਾ।
ਤੇ ਕਿੰਨਾ ਦੁੱਧ ਹੈ ਜੀ ਇਹਦੇ ਕੋਲ?
7 ਕਿਲੋ ਦੁੱਧ ਆ, ਛੋਟੀ ਜਿਹੀ ਕੀਮਤ ਤੇ ਝੋਟੀ ਆ, ਪਹਿਲਣ ਆ, ਬਹੁਤ ਚੰਗੀ ਚੁੰਗੀ।
7 ਕਿਲੋ ਦੁੱਧ ਆ ਜੀ ਤੇ ਪਹਿਲੇ ਸੂਏ ਆ।
ਹਾਂਜੀ ਹਾਂਜੀ।
ਤੇ ਭਾਅ ਸ਼ਾਹ ਜੀ ਇਹਦਾ
ਭਾਅ ਇਹਦਾ ਨਾਰਮਲ ਹੀ ਆ ਭਾਜੀ।
ਕਿੰਨਾ ਕੁ ਜੀ?
ਭਾਅ ਇਹਦਾ 65,000 ਕਰਦੇ ਆ, ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ, ਖੋਲ ਖਾਲ ਕੇ ਵਿਖਾ ਦੇ।
ਅੱਜ ਛੋਟੇ ਛੋਟੀਆਂ ਕੀਮਤਾਂ ਕਰ ਦਿਓ ਵੀ ਦੇ ਹੀ ਦਈਏ ਜਿਹੜੀਆਂ।
ਹਾਂਜੀ ਹਾਂਜੀ। ਹੈ ਵੀ ਪੰਜਵਾਂ ਮਹੀਨਾ ਜਾਣ ਡਿਆ ਭਾਜੀ, ਪੰਜਵਾਂ ਚਾਰ ਪਾਸ ਕਰ ਗਈ, ਪੰਜਵਾਂ ਚੜ ਗਿਆ ਜੀ।
ਇਹ ਪੰਜਵਾਂ ਮਹੀਨਾ ਜਾ ਰਿਹਾ ਜੀ ਇਹਨੂੰ, ਤੇ ਪਹਿਲਾ ਸੂਆ ਜੀ। ਲਓ ਜੀ, ਥਣ ਦੇ ਵਿੱਚ ਵੇਖੋ ਕੁਆਲਿਟੀ ਬਹੁਤ ਚੰਗੀ।
ਚੈੱਕ ਪਾਸ ਆਪਾਂ ਭਾਜੀ ਪਹਿਲੇ ਨੰਬਰ ਤੇ ਕਰਾਈ ਆ, ਜਾ ਕੇ ਵੀ ਕਰਾਵੇ, ਆਪਾਂ ਵੀ ਤਸੱਲੀ ਕੀਤੀ ਹੁੰਦੀ।
ਬਾਕੀ ਚੈੱਕ ਜਿਹੜਾ ਮਰਜ਼ੀ ਜਾ ਕੇ ਵੀ ਕਰਾ ਸਕਦਾ। ਵੇਖੋ ਥੱਲੇ ਜੁਗਾੜ ਬਹੁਤ ਚੰਗਾ ਜੀ ਲੱਗਾ, ਵੇਖੋ ਜੀ।
ਚੰਗੀ ਹੈ ਝੋਟੀ ਜਿੰਨੀ ਵੀ ਹੈਗੀ ਆ।
ਥਣ ਥੁਣ ਬਹੁਤ ਚੰਗਾ ਜੀ।
ਹਾਂਜੀ, ਛੋਟੀ ਜਿਹੀ ਕੀਮਤ ਆ ਭਾਜੀ, ਨਾਰਮਲ ਹੀ ਰੇਟ ਆ, ਕੋਈ ਜ਼ਿਆਦਾ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਥਣਾਂ ਦੀ ਵਿੱਥ ਚਵਾਂ ਦੀ ਬੜੀ ਆ।
ਹਾਂਜੀ ਹਾਂਜੀ ਭਾਜੀ।
ਤੇ ਇਹ ਜੀ ਪੰਜਵਾਂ ਮਹੀਨਾ ਜਾ ਰਿਹਾ, ਤਾਂ ਦੁੱਧ ਕਿੰਨਾ ਜੀ?
ਦੁੱਧ ਭਾਜੀ ਇਹਦੇ ਕੋਲ 7 ਕਿਲੋ ਦੁੱਧ, ਕੱਟੀ ਕੋ ਚੰਗਾ ਵਾ।
ਠੀਕ ਹੈ ਜੀ, 7 ਕਿਲੋ ਦੁੱਧ ਆ।
7 ਕਿਲੋ ਦੁੱਧ ਪੂਰਾ ਵਾ, ਬਾਕੀ ਸੀਲ ਲੱਗ ਵੀ ਹੈਗੀ ਹੈ, ਖਰਾਬ ਨਹੀਂ ਕਰੂ ਕਿਸੇ ਦੇ ਘਰੇ ਜਾ ਕੇ।
ਠੀਕ ਹੈ ਜੀ।
ਧਾਰ ਧੂਰ ਪੋਲੀ ਆ ਜਮਾਂ ਹੀ।
ਤੇ ਦੱਸੋ ਜੀ ਇਹਦੀ ਕੀਮਤ।
ਚੰਗੀ ਆ ਕੱਟੀ ਜਿੰਨੀ ਵੀ ਹੈਗੀ ਆ।
ਇਹ ਚੰਗੀ ਆ ਜੀ, ਬਹੁਤ ਚੰਗੀ ਆ।
ਹਾਂਜੀ ਹਾਂਜੀ, ਡਰਦੀ ਥੋੜਾ।
ਦੱਸੋ ਜੀ।
ਇਹਦਾ ਭਾਜੀ 65,000 ਕਹਿਣ ਡਿਆ, ਇਹ 'ਚ 2000 ਰੁਪਏ ਛੋੜ ਕਰ ਦਾਂਗੇ।
ਹਾਂਜੀ, ਲਾਸਟ ਫਿਕਸ ਜਿਹਾ ਕਰ ਦਿਓ ਉੱਡਦੀਆਂ ਵਾਲਾ ਹੀ,
ਲਾਸਟ 62,000 ਦੀ ਦੇ ਦਿੰਦੇ ਬਾਈ ਜੀ।
ਕੋਈ ਹੋਰ ਛੋਟ ਛਾੜ?
ਜਮਾਂ ਹੀ ਜਾਇਜ਼ ਆ, 61,000 ਦੀ ਦੇ ਦਾਂਗੇ ਬਾਈ ਜੀ।
ਪੂਰੇ ਦੀ ਜਾਣ ਦਿਓ ਅੱਜ ਫਿਰ।
60,000 ਦੀ ਦੇ ਦਿੰਦੇ ਬਾਈ ਜੀ।
60,000 ਤੋਂ ਤੋਕੜ ਗੱਭਣ ਮੱਝ ਸ਼ੁਰੂ ਕਰਦੀ ਜੀ, ਵੇਖੋ ਭਾ
ਜਾਇਜ਼ ਕੀਮਤ ਆ ਭਾਜੀ ਆ
60,000 ਦੇ ਵਿੱਚ ਜੀ।
60,000 ਦੇ ਵਿੱਚ ਲਾਸਟ ਭਾਜੀ ਪ੍ਰਾਈਸ।
ਵੇਖ ਲਓ ਜੀ, ਬਹੁਤ ਚੰਗੇ ਆ।
ਜਮਾਂ ਹੀ ਜਾਇਜ਼।
ਨਹੀਂ ਇਹ ਭਾਅ ਮਿਲਦਾ ਜੀ, ਜਮਾਂ ਜਾਇਜ਼।
ਹਾਂਜੀ ਹਾਂਜੀ, ਦੁੱਧ ਵੀ ਚੰਗਾ ਵਾ, ਪੰਜਵਾਂ ਲੱਗ ਗਿਆ ਵਾ, 7 ਕਿਲੋ ਦੁੱਧ।
ਪੰਜਵਾਂ ਮਹੀਨਾ ਜਾ ਰਿਹਾ ਤੇ 60,000 ਚ ਕੋਈ ਮਾਨਤਾਨ 60 ਚੋਂ?
ਹਾਂਜੀ ਹਾਂਜੀ, ਨਹੀਂ ਜਮਾਂ ਹੀ ਹੁਣ ਤੇ ਦੇ ਦਿੱਤੀ ਆ, ਯੈਸ ਨੋ ਹੀ ਆ, ਬਸ ਛੋੜ ਹੀ ਹੋਊ 100 200।
ਬਸ ਜੈਸਨ ਹੋਈ ਆ, ਛੋਟ ਹੀ ਹੋਊਗੀ। ਚੱਲ ਥੋੜਾ ਬਹੁਤਾ ਕਿਸੇ ਦਾ ਮਾਨਤਾਨ ਕਰ ਦਿਓ,
ਜਮਾਂ ਜਾਇਜ਼ ਆ ਬਾਈ ਜੀ। ਆ ਵੀਰ ਆ।
ਠੀਕ ਨੇ, ਜੇ ਕੋਈ ਫੋਨ ਫਾਨ ਕਰੇ ਤਾਂ।
ਹਾਂਜੀ ਹਾਂਜੀ,
ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਇਹ ਭਾਜੀ ਇਹਨੂੰ ਡੇਢ ਕੁ ਮਹੀਨਾ ਆਇਆ ਸੂਈ ਨੂੰ ਝੋਟੀ ਨੂੰ।
ਆਹ ਬੱਚਾ ਜੀ ਇਹਦਾ ਆ ਜੀ, ਕੋਈ ਆ ਵੀ ਵੀਰ ਮੇਰਾ ਕੋਈ ਅੰਦਾਜ਼ਾ ਲਾ ਲੇ ਜੀ ਕਿੰਨੇ ਟਾਈਮ ਦੀ ਆ।
ਆਹ ਬੱਚਾ ਇਹਦਾ, ਕੱਟੀ ਆ ਮਗਰ। ਹਾਂਜੀ ਹਾਂਜੀ, ਥੋੜੇ ਟਾਈਮ ਦੀ ਭਾਜੀ, ਜ਼ਿਆਦਾ ਟਾਈਮ ਦੀ ਨਹੀਂ ਆ।
ਸਹੀ ਗੱਲ ਹੈ ਕਿ ਨਹੀਂ ਜੀ? ਤੇ ਕਿੰਨਾ ਦੁੱਧ ਆ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 7 ਕਿਲੋ ਜੀ। ਮੇਰੇ ਕੋਲ ਆਈ ਅੱਜ ਸਵੇਰੇ ਆਈ ਆ ਘਰੇ।
7 ਕਿਲੋ। ਠੀਕ ਹੈ ਜੀ।
ਹਾਂਜੀ, ਮਨੇਰੇ ਆ ਲੈਂਦੀ ਆ ਘੜੀ ਹੋਈ, 6:30 ਵਜੇ ਘਰੇ ਆਈ ਆ।
ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਹੈ। 7 ਕਿਲੋ ਦੁੱਧ ਆ ਤੇ ਥਣ ਥੁਣ ਬਹੁਤ ਚੰਗਾ ਜੀ।
ਚਵਾਈ ਚੁਈ ਵੀ ਚੰਗੀ ਆ,
ਵੇਖੋ ਜੀ,
ਮਗਰ ਕੱਟੀ ਆ ਭਾਜੀ। ਆਇਆ ਕਰਮ ਵਾਲੀ,
ਲਓ ਜੀ, ਕਰੋ ਜੀ ਚੈੱਕ, ਬਹੁਤ ਚੰਗੀ ਥੱਲਿਓਂ ਥਣ ਥੁਣ।
ਝੋਟੀ ਚੰਗੀ ਆ ਜਿੰਨੀ ਵੀ ਹੈਗੀ, ਡਰਦੀ ਨਾ ਅੱਜ ਥੋੜਾ ਜਿਹਾ ਆਈ ਅੱਜ ਨਵੀਂ ਕਰਕੇ।
ਹਾਂ, ਡਰਦੀ ਅੱਜ ਆਈ ਕਰ। ਵੇਖੋ ਜੀ, ਸਿੰਗ ਸੁੰਗ ਕਰੋ ਚੈੱਕ।
ਸਿੰਘ ਸੁੰਗ ਵੀ ਬਿਲਕੁਲ ਛੋਟਾ ਲੱਗਾ ਵਾ, ਬਾਕੀ ਰੰਗ ਰੁੰਗ ਵੀ ਕਾਲਾ ਜਮਾਂ ਹੀ ਮੋਹਰਾ ਉਂਗਲ ਦੇ ਵਿੱਚ ਆ।
ਹਾਂਜੀ ਹਾਂਜੀ, ਥੋੜਾ ਡਰਦੀ ਆ ਅੱਜ ਆਈ ਕਰਕੇ ਡਰਦੀ ਆ।
ਹਾਂਜੀ ਹਾਂਜੀ, ਚੰਗੀ ਆ ਝੋਟੀ ਜਿੰਨੀ ਵੀ ਹੈਗੀ ਆ। ਥਣ ਥੁਣ ਵੀ ਭਾਜੀ ਚੰਗਾ ਲੱਗਾ ਝੋਟੀ ਨੂੰ, ਸੀਲ ਲਾ ਕੇ।
ਤੇ ਸੀਲ ਸਲੱਗ ਜਮਾ ਬੱਚੇ ਤੇ, ਬੱਚੇ ਤੇ ਮਿਲਦੀ।
ਹਾਂਜੀ ਹਾਂਜੀ, ਬੱਚੇ ਤੇ ਬੱਚੇ ਤੇ ਕੋਈ ਭਾਵੇਂ ਪਹਾੜੇ ਨਾਲ ਚੋਲੇ, ਭਾਵੇਂ ਬੱਚੇ ਨਾਲ ਚੋਲੋ, ਠੰਡੀ ਆ।
ਠੀਕ ਹੈ ਜੀ, ਠੰਡੀ ਹੈ, ਥਣ ਥੁਣ ਬਹੁਤ ਚੰਗਾ ਜੀ।
ਬਾਕੀ ਨਵੀਂ ਆਈ ਨਾ, ਅੱਜ ਸਵੇਰੇ ਆਈ ਆ, ਡੰਗਰ ਕਰ ਥੋੜਾ ਡਰਦਾ ਆ ਗਈ, ਹੋਰ ਗੱਲ ਨਹੀਂ।
ਆਈ ਕਰਕੇ ਡੰਗਰ ਕਰਦਾ ਹੀ ਕਰਦਾ ਜੀ। ਤੇ ਦੁੱਧ 7 ਕਿਲੋ ਜੀ।
ਹਾਂਜੀ ਹਾਂਜੀ, ਕੀਮਤ ਭਾਜੀ ਭਾਵੇਂ ਦੀ 70,000 ਕਰ ਦਈਏ, 2000 ਛੋਟ ਕਰ ਦਾਂਗੇ।
ਤੇ ਦੱਸੋ ਜੀ ਇਹਦੀ ਕੀਮਤ। ਹਾਂਜੀ, ਇਹਦਾ ਵੀ ਜੈਸਨੋ ਵਾਲਾ ਕੰਮ ਕਰ ਦਿਓ, ਉਹਦੇ ਵਾਲਾ ਹੀ।
ਯੈਸ ਨੋ ਵਾਲੇ ਕਰ ਦਈਏ, 66 ਦੀ ਦੇ ਦਿੰਦੇ ਆ,
ਹਾਂਜੀ, ਵੇਖ ਲਓ।
65 ਦੀ ਦੇ ਦਿੱਤੀ ਬਾਈ ਜੀ ਹੁਣ।
ਚਲੋ ਠੀਕ ਹੈ ਜੀ, ਜਮਾਂ ਛੋਟੀਆਂ ਕੀਮਤਾਂ ਜੀ, ਇਹ ਕੀਮਤਾਂ ਨਹੀਂ ਜੇ ਤੁਹਾਨੂੰ ਮਿਲਣੀਆਂ।
ਹਾਂ, ਆਹ ਥੱਲੇ ਵਿਖਾ ਲਓ,
ਵੇਖ ਲਓ, ਕਰ ਲਓ ਚੈੱਕ। ਸਹੀ ਗੱਲ ਹੈ ਜੀ, ਜਮਾਂ ਜਾਇਜ਼ ਕੀਮਤ ਵੀ ਜੀ। ਉਹ ਬੱਚਾ ਜੀ ਮਗਰ।
ਚੰਗੀ ਆ ਭਾਜੀ ਜਿੰਨੀ ਵੀ ਹੈਗੀ ਚੰਗੀ ਆ।
ਸਹੀ ਗੱਲ ਹੈ ਜੀ।
ਜਿੰਨੇ ਦੀ ਹੁਣ ਲੈਣੀ ਵੀਰ ਭਰਾ ਨੇ, ਉਹਨੇ ਦੀ ਫੇਰ ਤੋਕੜਾਂ ਗੱਭਣਾਂ ਚ ਵੇਚ ਜਾਣੀ ਹੈ।
ਫੇਰ ਵਿਕ ਜਾਣੀ, ਵਿਕ ਜਾਣੀ, ਇੰਨੇ ਦੀ ਰਹਿਣੀ ਜੀ, ਇਹ ਤੋਂ ਵੱਧ ਵਿਕਣੀ ਫਿਰ।
ਹਾਂਜੀ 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 ਬਾਈ ਜੀ, ਇਹ ਤਾਜੀ ਸੂਈ ਜੇ, 6 ਦਿਨ ਹੋਏ ਤੇ ਦੋ ਦੰਦ ਬੱਚੇ ਦੇ ਮੂੰਹ 'ਚ ਜੇ ਅੱਗੇ ਵੇਖ ਲਓ।
ਤੇ ਆਹ ਮੈਂਹ ਤਾਜੀ ਸੂਈ ਹੈ ਜੀ, ਕਰੋ ਜੀ ਚੈੱਕ। ਨਹੀਂ, ਸਹੀ ਗੱਲ ਹੈ ਜੀ।
ਤੇ ਦੁੱਧ ਇਹਦੇ ਕੋਲ 10 ਕਿਲੋ ਬੋਲਾ ਤਿਆਰ ਹੈ ਕੱਟੀ ਕੋ।
ਤੇ ਸੂਆ ਜੀ ਇਹਦਾ?
ਸੂਆ ਭਾਜੀ ਪਹਿਲਾਂ ਹੀ ਗਿਣਦੇ ਆ।
ਪਹਿਲਣ ਹੈ ਝੋਟੀ ਜੀ, ਬਹੁਤ ਚੰਗੀ ਆ, 10 ਕਿਲੋ ਬੋਲਾ ਹੀ ਆ ਜੀ।
ਹਾਂਜੀ ਹਾਂਜੀ,
ਦੁੱਧ ਤੇ ਫਿਰ 12 ਕਿਲੋ ਦੇ ਦੂਗੀ ਜੀ।
10 ਕਿਲੋ ਭਾਜੀ, 12 ਤੋਂ ਪਲੱਸ ਹੀ ਦੇਗੀ ਭਾਜੀ।
ਚਲੋ 12 ਵੀ ਦੇ ਦੇ, ਗਰਮੀ ਦੇ ਟਾਈਮ 'ਚ ਬਹੁਤ ਆ ਜੀ।
ਬਾਕੀ ਕਿਸੇ ਵੀਰ ਦੀ ਸਾਂਭ ਤੇ ਡਿਪੈਂਡ ਆ। ਹੁਣ ਦੁੱਧ ਚੰਗਾ ਤਿਆਰ ਹੈ ਥੱਲੇ।
ਸਹੀ ਸਹੀ ਗੱਲ ਹੈ ਜੀ।
ਤੇ ਉਧਰੋਂ ਲੈਂਦੀ ਮੁਕਤਸਰੋਂ ਆਈ ਭਾਜੀ।
ਠੀਕ ਹੈ ਜੀ। ਲੇਵਾ ਬਹੁਤ ਹੈ ਥੱਲੇ, ਲੇਵਾ ਵੇਖ ਲਓ ਕਿੱਥੋਂ ਸਟਾਰਟ ਕਰਦੀ ਹੈ ਜੀ।
ਲੇਵਾ ਲੂਵਾ ਚੰਗਾ ਵਾ ਤੇ ਸਾਰੀ ਸਾਫ ਸੁਥਰੀ ਆ।
ਕਰੋ ਜੀ ਚੈੱਕ ਵੀਰ ਜੀ।
ਕੱਦ ਕਾਠ ਪੱਖੋਂ ਸਿੰਘ ਸੁੰਗ।
ਨਹੀਂ, ਬਹੁਤ ਚੰਗੀ ਹੈ ਜੀ।
ਬਸ ਬਾਈ ਜੀ ਆਹ ਵਿਖਾਲ ਦਿੰਦੇ ਆ, ਥਣਾਂ ਦੇ ਲਾਗੇ ਲਾਗੇ ਨਿੱਕੇ ਜਿਹੇ ਸਰੂ ਆ, ਉਹ ਚੱਲਦੇ ਨਹੀਂ ਹੁੰਦੇ, ਉਹ ਜਮਾਂਦਰੂ ਬਣੀ ਜਾਂਦੇ ਨੇ ਦੋਵਾਂ ਸਾਈਡਾਂ ਦੇ ਬਾਈ ਜੀ, ਤੇ ਉਹ ਚੱਲਦੇ ਨਹੀਂ ਹੁੰਦੇ, ਉਹ ਚਵਾਈ ਚਵਾਂ ਥਣਾਂ ਦੀ ਹੋਣੀ ਆ।
ਠੀਕ ਹੈ ਜੀ। ਦੋਵਾਂ ਸਾਈਡਾਂ ਤੇ ਕਿ ਇੱਕ ਸਾਈਡ ਤੇ ਜੀ? ਠੀਕ ਹੈ ਜੀ। ਆਓ ਸਰੂ ਤੋਂ ਉੱਦਾਂ ਕਿਸੇ ਪਸ਼ੂ ਦੇ ਹੁੰਦੇ, ਬਾਕੀ ਥਣ ਇਹਦੇ ਨਾ ਝੋਟੀ ਦੇ ਵਿਰਲ ਬਹੁਤ ਆ।
ਹਾਂਜੀ, ਵਿਰਲ ਬੜਾ ਵਾ, ਬਾਕੀ ਦੁੱਧ ਇਹਨੇ ਚੰਗਾ ਭਰ ਦੇਣਾ ਵਾ।
ਆ ਵੇਖ ਲਓ ਜੀ, ਕਰ ਲਓ ਜੀ ਚੈੱਕ। ਨਹੀਂ, ਇਹ ਤਾਂ ਉੱਦਾਂ ਹੀ ਆ ਜੀ, ਮਤਲਬ ਲੱਗੇ ਆਮ ਪਸ਼ੂਆਂ ਦੇ ਲੱਗ ਜਾਂਦੇ ਪਹਿਲਣਾਂ ਦੇ।
ਹਾਂਜੀ ਹਾਂਜੀ, ਇਹ ਕਰਮਾਂ ਵਾਲੀਆਂ ਦੇ ਹੁੰਦੇ ਭਾਜੀ ਸਾਰੇ ਰੀਸਾਂ ਦੀ ਮਈਆਂ ਰੋਜ਼
ਨਹੀਂ, ਸਹੀ ਗੱਲ ਹੈ ਜੀ। ਬਾਕੀ ਝੋਟੀ ਚੰਗੀ ਆ, ਦੂਜੇ ਸੂਏ ਨੂੰ ਬਹੁਤ ਚੰਗੀ ਤਿਆਰ ਹੋਊਗੀ। ਕਿੱਥੋਂ ਇਹਦਾ ਲੇਵਾ ਸਟਾਰਟ ਹੁੰਦਾ ਜੀ, ਇਹ ਕਰੋ ਚੈੱਕ, ਜਿਹੜੀ ਗੱਲ ਕਰਨ ਵਾਲੀ ਆ।
ਭਾਜੀ। ਬਹੁਤ ਖਰੀ ਆ, ਚਵਾਈ ਚੂਈ ਸੀਲੀ ਸੂਲੀ ਪੂਰੀ ਆ ਝੋਟੀ ਦੀ।
ਬਾਕੀ ਭਲਾਂ ਭੁਲਾਂ 'ਚ ਵੀ ਹਲੇ ਝੋਟੀ ਥੋੜ੍ਹੀ ਬਹੁਤੀ ਤਾਜ਼ੀ ਸੂਈ ਆ।
ਹਾਂਜੀ, ਤਾਜੀ ਸੂਈ ਆ, 6 ਦਿਨ ਹੋਏ ਭਾਜੀ।
ਹਾਂਜੀ ਹਾਂਜੀ। ਤੇ ਦੱਸੋ ਜੀ ਇਹਦੀ ਕੀਮਤ ਵੀ।
ਵੇਖੋ ਡਿਜ਼ਾਈਨ ਵਿਖਾਓ ਪਹਿਲਾਂ, ਕਿਸੇ ਗੱਲੋਂ ਵੀ ਨਹੀਂ ਗੁੰਜੀ, ਉੱਚੀ ਲੰਮੀ ਜਵਾਨ ਸੋਹਣੀ ਸੁਨੱਖੀ, ਬਿਲਕੁਲ ਤਾਜੀ ਸੂਈ ਆ।
ਨਹੀਂ, ਡਿਜ਼ਾਈਨ ਬਹੁਤ ਚੰਗਾ ਜੀ। ਮੈਂ ਸਾਰਾ ਐ ਕੱਲੇ ਕੱਲੇ ਪੱਖ ਤੋਂ ਤਸੱਲੀ ਕਰਾਤੀ ਆ।
ਹਾਂਜੀ ਹਾਂਜੀ, ਇਹਦਾ ਭਾਜੀ ਮੁੱਲ ਭਾਵੇਂ ਕਰ ਦਈਏ 90,000 ਰੁਪਈਆ, ਇਹ ਚੋਂ 2000 ਛੋੜ ਕਰ ਦਾਂਗੇ,
ਤੇ ਦੱਸੋ ਜੀ ਇਹਦੀ ਕੀਮਤ ਵੀ ਹੁਣ। ਹਾਂਜੀ ਹਾਂਜੀ। ਫਿਕਸ ਜਿਹਾ ਕਰ ਦਿਓ ਇਹਦਾ ਵੀ, ਜੈਸ ਨੋ ਹੀ।
ਲਾਸਟ ਹੀ ਕਰ ਦੇਣਾ ਜੈਸ ਨੂੰ ਹੀ, 85 ਦੀ ਦੇ ਦਾਂਗੇ ਭਾਜੀ।
ਹਾਂ, ਨਹੀਂ ਜੇ ਮਿਲਦੀਆਂ 85 ਦੀਆਂ ਜੀ ਤਾਜ਼ੀਆਂ ਸੂਈਆਂ।
85,000 ਦੇ ਵਿੱਚ ਕਿਤੋਂ ਨਹੀਂ ਜੇ ਮਿਲਣੀ, ਤਾਜੀ ਸੂਈ ਆ।
ਨਹੀਂ ਮਿਲਦੀਆਂ ਜੀ, ਪੱਕੀ ਗੱਲ ਆ, ਝੋਟੀ ਨਹੀਂ ਮਿਲਦੀ, ਖੋਲਾ ਮਿਲ ਜੂ।
10 ਕਿਲੋ। ਹਾਂਜੀ ਹਾਂਜੀ, 10 ਕਿਲੋ ਤੇ ਨਹੀਂ ਭਾਜੀ ਕਿਲੋ ਵੀ ਮਿਲਣੀ।
ਨਹੀਂ, ਸਹੀ ਗੱਲ ਹੈ ਜੀ।
ਡਿਜ਼ਾਈਨ ਤੁਸੀਂ ਵੇਖ ਸਕਦੇ ਜੇ।
ਝੋਟੀ ਇਹ ਨਾ ਕਿ ਉਹ ਸਿਫਤ ਕਰਦੇ ਆ, ਅਗਰ ਸਪਲਾਈ ਲਾਉਣ ਡਿਆ। ਇਹ ਵੀਰ ਜੀ ਬਾਜ਼ਾਰ ਦਾ ਤੁਹਾਨੂੰ ਵੀ ਪਤਾ ਵਾ, ਬਾਹਰ ਝੋਟੀ ਅੰਗ ਨਹੀਂ ਜੇ ਮਿਲਦੀ।
ਹਾਂਜੀ, ਝੋਟੀ ਅੰਗ ਨਹੀਂ ਮਿਲਣੀ, ਬਾਕੀ ਕੱਦ ਕੁੱਦ ਵੀ।
ਖੋਲੇ ਮਿਲ ਜਾਣਗੇ ਜ਼ਰੂਰ ਇੰਨੇ ਦੇ।
ਹਾਂਜੀ ਹਾਂਜੀ, ਬਾਕੀ
ਇਹ ਜਿੰਨੇ ਵੀ ਲੈਣੀ ਵੀਰ ਮੇਰਾ ਪਹਿਲੇ ਫੋਨ ਤੇ ਵਿਕਣ ਵਾਲਾ ਹੀ ਕੰਮ ਆ, ਕਿਉਂਕਿ ਝੋਟੀ ਬਹੁਤ ਚੰਗੀ ਆ, ਥੱਲੇ ਜੁਗਾੜ ਬਹੁਤ ਚੰਗਾ ਲਾਇਆ।
ਹਾਂਜੀ
ਬਾਕੀ ਦੁੱਧ ਤੇ ਸੇਵਾ ਕਰੋਗੇ ਤੇ ਜਿੰਨਾ ਮਰਜ਼ੀ ਚੋਲੋ, ਜੇ ਜਾ ਕੇ ਸਾਂਭੋਗੇ ਨਾ ਤੇ ਇਹ ਤਾਂ ਸਾਂਭ ਆ ਜੀ ਅਗਲੇ ਦੀ।
ਭਾਜੀ ਪਹਿਲਾਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਕਈ ਲੋਕ ਫੋਨ ਕਰੀ ਜਾਣ, ਜੇ ਸਾਂਭ ਨਹੀਂ ਕਰਨੀ ਤੇ ਸਾਂਭ ਤੇ ਕਰਨੀ ਅਗਲੇ ਨੇ।
ਹਾਂਜੀ ਹਾਂਜੀ, ਸਾਂਭ ਭਾਜੀ ਪਹਿਲੇ ਨੰਬਰ ਤੇ ਸਾਂਭ ਕਰਨੀ।
ਤੁਸੀਂ ਤੇ ਚਵਾ ਦੋਗੇ, ਦੋ ਡੰਗ ਚਵਾ ਦੋਗੇ, ਤਿੰਨ ਚਵਾ ਦੋਗੇ, ਤੇ ਗਾਂਹ ਤੇ ਅਗਲੇ ਨੇ ਪੱਠੇ ਪਾਉਣੇ ਆ।
ਹਾਂਜੀ ਹਾਂਜੀ ਭਾਜੀ, ਸਹੀ ਗੱਲ, ਬਿਲਕੁਲ ਭਾਜੀ ਸਹੀ ਗੱਲ ਆ।
ਹਾਂ,
ਪਰ ਮੈਂ ਨਾ ਰਕਾਉਂਦੀ 10 ਕਿਲੋ ਕੱਢਣ ਡਈ ਜੇ, ਬੋਲੇ ਤੇ ਕੱਟੀ ਆਉਣ ਡਈ ਆ ਤੇ ਦੁੱਧ ਮਜੇ ਨਾਲ ਦੋ।
ਨਹੀਂ ਸਹੀ ਗੱਲ ਹੈ ਜੀ। ਕੱਟੀ ਮਗਰ ਕਿ ਕੱਟਾ ਜੇ ਭਲਾ ਜੀ?
ਇਹ ਮਗਰ ਕੱਟਾ ਜੇ ਤੇ ਭਾਜੀ।
ਕੱਟਾ ਜੇ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇੱਕ ਰੰਗ ਕਾਲਾ ਮਗਰ ਕੱਟਾ, ਕਾਲੀ ਸ਼ਾਮ ਮਈ ਜਮਾਂ ਹੀ ਭਾਜੀ ਜਾਇਜ਼ ਵਾਲੇ ਮੁੱਲ ਆ ਕਿ ਮੁਫਤੋਂ।
ਵੇਖ ਲਓ ਜੀ, ਕਰ ਲਓ ਚੈੱਕ, ਬਹੁਤ ਚੰਗੀ ਝੋਟੀ। 85,000 ਚੋਂ ਮਾਨਤਾਨ ਕੁਛ ਜੀ ਛੋਟ ਹੀ ਕਰਨੀ ਆ ਜੀ। ਬਸ ਜੀ, ਜਮਾਂ ਜਾਇਜ਼ ਕੀਮਤ ਕੀਤੀ ਹੈ ਜੀ।
ਹਾਂਜੀ, ਮੁਫਤੋਂ ਮੁਕਤੀ ਆ। ਦੁੱਧ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ, ਸਿੰਗ ਦੇ ਹਿਸਾਬ ਨਾਲ ਬਹੁਤ ਚੰਗੀ ਆ, ਚੰਗੀ ਆ ਜਿੰਨੀ ਵੀ ਹੈਗੀ ਮਈ।
ਸਹੀ ਗੱਲ ਹੈ ਜੀ।
ਥਣ ਭਾਂਡੇ ਦੀ ਤੇ ਬਹੁਤ ਹੀ ਵਿਰਲ ਲੱਗਾ ਭਾਜੀ।
ਨਹੀਂ, ਚੰਗੀ ਹੈ ਜੀ, ਸਾਰੀ ਚੰਗੀ ਹੈ ਜੀ।
ਹੋਰ ਕੀ ਚਾਹੀਦਾ ਹੁੰਦਾ, ਉਹੀ ਚੀਜ਼ਾਂ ਖੂਬੀਆਂ ਹੋਈਆਂ,
ਬਾਕੀ ਜਦੋਂ ਮੈਲਾ ਮੂਲਾ ਚੱਲ ਗਿਆ ਤੇ ਦੁੱਧ ਵਧਣਾ ਹੀ ਵਧਣਾ ਜੀ।
ਦੁੱਧ ਫਿਰ ਵਾਜੇਗੀ। ਬਾਕੀ ਜੋ ਮਰਜ਼ੀ ਭਾਈ ਉਹ ਖਾਈ ਜਾਂਦੀ ਆ, ਚਾਰੂ ਬੜੀ ਆ।
ਚਾਰੂ ਹੈ ਜੀ। ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਆਹ ਭਾਜੀ ਮਈ ਆ, ਛੇਵਾਂ ਜਾਂ ਮਹੀਨਾ ਜਾਣ ਡਿਆ ਇਹਨੂੰ।
ਛੇਵਾਂ ਮਹੀਨਾ ਜਾ ਰਿਹਾ ਜੀ।
ਹਾਂਜੀ, ਮਈ ਨੇ ਤਾਜੀ ਨੇ ਦੁੱਧ 16 ਕਿਲੋ ਦਿੱਤਾ ਵਾ।
ਠੀਕ ਹੈ ਜੀ। ਤੇ ਹੁਣ ਕਿੰਨਾ ਦੁੱਧ ਹੈ ਜੀ?
ਹੁਣ ਭਾਜੀ ਦੁੱਧ 7 ਕਿਲੋ ਕਹਿ ਲਓ, ਭਾਵੇਂ 6, 6.5 ਕਿਲੋ ਤੇ ਦੁੱਧ ਹੈਗਾ ਹੀ ਆ ਤੇ ਪੱਕਾ।
ਚਲੋ 6 ਹੀ ਲਾਓ ਤੁਸੀਂ।
ਹਾਂਜੀ ਹਾਂਜੀ, ਚਵਾਈ ਚੂਈ ਬੜੀ ਆ ਤੇ ਮਈ ਵੱਡੀ ਆ।
ਥੱਲੇ ਸਫਾਈ ਮੈਂ ਦੀ ਚੰਗੀ ਹੈ ਜੀ ਵੀ,
ਮਈ ਤਿਆਰ ਹੋ ਕੇ ਮਈ ਡੇਢ ਦੇ ਲਾਗੇ ਜਾ ਕੇ ਜਾਂਦੀ ਹੈ, 1.40 ਦੀ ਵਿਕੂਗੀ।
ਵੱਡੀ ਬਹੁਤ ਆ ਮੈਂ।
ਹਾਂਜੀ, ਕੱਦ ਕਾਠ ਪੱਖੋਂ ਤੇ ਚੈੱਕ ਪਾਸ ਆਪਣੇ ਘਰੇ ਵੀ ਕੋਈ ਵੀਰ ਭਰਾ ਕਰਾਵੇ, ਆਪਾਂ ਵੀ ਕਰਾਈ ਆ, ਕਿਸੇ ਗੱਲੋਂ ਨਹੀਂ ਖੁੰਝੀ, ਮੈਂ ਵੱਡੀ ਆ।
ਤੋਰੋ ਜੀ, ਤੋਰੋ ਮਾੜੇ ਜੀ। ਕਰੋ ਜੀ ਚੈੱਕ। ਥਣਾ ਥੁਣਾ ਦਾ ਗੈਪ ਬਹੁਤ ਹੈ ਜੀ।
ਥਣਾ ਥੁਣਾ ਦੀ ਕੁਆਲਿਟੀ, ਕੱਦ ਕਾਠ ਸਾਰੀ ਚੰਗੀ ਆ ਭਾਜੀ, ਤੇ ਨਿੰਦਣ ਵਾਲੀ ਗੱਲ ਕੋਈ ਨਹੀਂ ਹੈਗੀ।
ਸਹੀ ਗੱਲ ਹੈ ਜੀ।
ਚੰਗੀ ਆ ਮੈਂਹ, ਖਰੀ ਆ ਜਮਾਂ।
ਦੇਖੋ ਜੀ, ਥਣ ਲੇਵੇ ਦੀ ਕੁਆਲਿਟੀ ਬਹੁਤ ਆ। ਬਾਕੀ ਟਾਈਮ ਹਲੇ ਇਸ ਵਕਤ ਦਾ ਵੀਰ ਮੇਰਾ।
ਹਾਂਜੀ ਹਾਂਜੀ, ਟਾਈਮ ਹਜੇ ਭਾਜੀ 8:30 ਵਜੇ ਦਾ ਹੋਣਾ, 9 ਵਜੇ ਦੇ ਲੱਗ ਚਾਗੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਾਕੀ ਚੰਗੀ ਆ ਮੈਂਹ, ਦੁੱਧ ਵਾਲੀ ਆ, ਜਿਹਨੇ ਵੀਰ ਨੇ ਸਾਂਭਣੀ ਆ ਉਹਦੇ ਰੁਪਈਏ ਡਬਲ ਕਰ ਜੂਗੀ।
ਸਹੀ ਗੱਲ ਹੈ ਜੀ।
ਆਹ ਗੱਲ ਆ ਭਾਜੀ।
ਤੇ ਦੱਸੋ ਜੀ ਇਹਦੀ ਕੀਮਤ ਵੀ ਕੀ?
ਉਹ ਤਾਂ ਭਾਜੀ ਭਾਵੇਂ 77 ਕਰ ਦਈਏ, 75 ਦੀ ਦੇ ਦਈਏ।
ਹਾਂਜੀ, ਤੁਹਾਡੀ ਮਰਜ਼ੀ ਹੈ ਜੀ, ਜੋ ਜਾਇਜ਼ ਹੈ ਜਾਇਜ਼ ਕਰ ਦਿਓ। ਬਾਕੀ ਮੈਂਹ ਦੁੱਧ ਵਾਲੀ ਹੈ, ਇਹ ਤੇ ਗੱਲ ਮੰਨਣ ਵਾਲੀ ਹੈ ਜੀ।
ਮੈਂ ਦੁੱਧ ਵਾਲੀ ਭਾਜੀ, ਮਗਰੋਂ ਵਿਖਾਓ ਕੀ ਚੀਜ਼ ਆ, ਕਿੱਡਾ ਲੇਵਾ ਭਰਦੀ ਹੋਊਗੀ ਤਾਜੀ, ਬਹੁਤ ਲੇਵਾ ਭਰਦੀ ਹੈ, ਦੁੱਧ ਵਾਲੀ ਆ ਭਾਜੀ।
ਇਹ ਵਿਖਾਲਦੇ ਹੈ ਜੀ, ਬਹੁਤ ਚੰਗੀ ਹੈ ਜੀ, ਰਿਕਾਰਡ ਵਾਲੀ ਦੁੱਧ ਵਾਲੀ ਮੈਂਹ ਵਾ। ਹਾਂ ਵੇਖੋ ਲੇਵੇ ਦੇ ਨਾੜਾਂ ਨੂੜਾਂ, ਲੇਵਾ ਤੋਕੜ ਦੇ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਲਾਇਓ ਵੀ ਸੱਜਰ ਕਿੱਥੇ ਲੇਵਾ ਲਾਊਗੀ।
ਹਾਂਜੀ ਹਾਂਜੀ, ਸਹੀ ਗੱਲ ਹੈ ਭਾਜੀ।
ਜਿਹੜੀ ਤੋਕੜ ਥੱਲੇ ਲੇਵਾ ਸਾਫ਼ ਹੈ ਨਾ ਜੀ, ਮੇਨ ਗੱਲ ਹੈ ਤੋਕੜ ਦਾ ਲੇਵਾ ਸਾਫ਼ ਦੇਖ ਕੇ ਲੈ ਲਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੋ ਸੱਜਰ ਦੇ ਲੇਵਾ ਜਿਹੜਾ ਲਾਉਣਾ ਹੀ ਲਾਉਣਾ ਜੀ।
ਆਹ ਭਰਨਾ ਇੰਨਾ ਬਾਹਰ ਨੂੰ ਆਊਗੀ।
ਇਹ 6 ਮਹੀਨਿਆਂ ਦੀ ਗੱਭਣ ਥੱਲੇ ਲੇਵਾ ਵਾ ਤੇ ਤਾਜੀ ਦੇ ਹਿਸਾਬ ਲਾ ਲਓ ਵੀ ਹੁਣ ਤਾਂ ਜੋਬਨ ਸਾਰਾ ਉੱਡਿਆ, ਕਿਉਂਕਿ ਹੁਣ ਤਾਂ 4 ਮਹੀਨਿਆਂ ਨੂੰ ਗਾਂਹ ਸੂ ਪੈਣਾ ਹੀ ਨੇ।
ਹਾਂਜੀ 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 ਭਾਜੀ, ਬਿਲਕੁਲ ਭਾਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ ਭਾਜੀ, ਤੇ 2-2.5 ਮਹੀਨੇ ਦੁੱਧ ਦੇ ਗਈ ਨਾ, 2 ਮਹੀਨੇ ਛੱਡਣੀ ਪੈਣੀ ਆ।
ਸਹੀ ਗੱਲ ਹੈ। ਤੇ ਚਲੋ ਇਹ ਤਾਂ ਛੱਡਣੀ ਵੀ ਪੈਣੀ ਹੁਣ ਜੀ।
ਹਾਂਜੀ, ਤੇ ਦੁੱਧ ਦੇ ਡੱਕੇ ਲਾਈ ਜਾਣੇ, ਮਹੀਂ ਹੈਗੀ ਸੀ ਲੱਗ ਗਿਆ ਉਦਾਂ।
ਤੇ ਦੱਸੋ ਜੀ ਫਿਰ ਇਹਦੀ ਕੀਮਤ ਲਾਸਟ।
75 ਦੀ ਦੇ ਦਈਏ, 1000 ਹੋਰ ਛੱਡ ਦਾਂਗੇ, 74 ਦੀ ਦੇ ਦਿੰਨੇ ਆ।
ਤੁਹਾਡੀ ਮਰਜ਼ੀ ਹੈ ਜੀ। ਚਲ 1000 ਹੋਰ ਛੱਡ ਦਿਓ, 73 ਦੇ।
73 ਦੀ ਦੇ ਦਿੰਨੇ ਭਾਜੀ, 73 ਦੇ ਵਿੱਚ ਜਮਾਂ ਹੀ ਜਾਇਜ਼ ਕੀਮਤ, ਰੁਪਈਏ ਡਬਲ ਕਰਨ ਵਾਲੀ ਗੱਲ ਹੀ ਆ।
ਸਹੀ ਗੱਲ ਹੈ ਜੀ,
ਤੇ ਵੀ ਮਹੀਨੇ ਦੇ ਆਉਂ ਲੰਘਦੇ ਜਾਣ ਡੇ, ਤੇ ਦੁੱਧ ਵੀ ਅਜੇ 2-2.5 ਮਹੀਨੇ ਦੇਣਾ, ਮਹੀਨੇ 6ਵੇਂ ਮਹੀਨੇ ਜਾਣ ਡਈ ਆ।
ਸਹੀ ਗੱਲ ਹੈ ਜੀ।
ਤੇ ਬਾਕੀ ਵੀਰ ਭਰਾਵਾਂ ਨੂੰ ਇਹੋ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਤੇ ਬਾਕੀ
ਬਾਕੀ ਸਕਰੀਨ ਤੇ ਨੰਬਰ ਆਉਣ ਡਿਆ, ਫੋਨ ਲਾ ਕੇ ਕੋਈ ਵੀਡੀਓ ਕੱਲੀ ਕੱਲੀ ਮੱਝ ਦੀ ਪਵਾ ਸਕਦਾ ਵਾ।
ਹਾਂਜੀ ਹਾਂਜੀ, ਚਲੋ ਇੰਨਾ ਟਾਈਮ ਹੀ ਨਹੀਂ ਹੁੰਦਾ ਜੀ ਵੀਡੀਓ 'ਚ, ਇਹਦੇ ਨਾਲੋਂ ਵੀਡੀਓ ਤਾਂ ਸਾਫ਼ ਦਿਖਣੀ ਨਹੀਂ।
ਹਾਂਜੀ ਹਾਂਜੀ, ਹਾਂ ਵੇ ਟਿਕਟਾਂ ਜਾਂਦੀਆਂ ਕਰਮਾਂ ਵਾਲੀਆਂ, ਰੇਟ ਜਾਇਜ਼ ਆ।
ਹਾਂ, ਤੇ ਕੋਈ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ ਹਾਂਜੀ, ਨੰਬਰ ਵੀਰ ਜੀ ਆਪਣਾ 7814088635, 78140 88635 ਵੀਰ ਜੀ ਨੰਬਰ ਆ।
ਹਾਂਜੀ, ਫੇਰ ਦੁਬਾਰਾ ਬੋਲ ਦਿਓ ਜੀ।
ਬਾਕੀ ਆ ਤੇ ਮੈਂਹ ਜ਼ਿਆਦਾ ਹੀ ਖਰੀ ਆ ਨਾ, 10 ਕਿਲੋ ਦੁੱਧ ਕੱਢਣ ਦੀ।
ਬਾਕੀ ਵੀਰ ਦਾ ਚੈਨਲ ਵੀ ਆ ਜੀ ਅਰਮਾਨ ਡੇਅਰੀ ਫਾਰਮ, ਉਹ ਵੀ ਸਬਸਕ੍ਰਾਈਬ ਕਰ ਲਿਓ ਜੀ।
ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ ਵੀ ਆਈਡੀ ਹੈਗੀ ਆ।
ਉਹ ਵੀ ਵੇਖੋ, ਉਹ ਵੀ ਹੈਗੀ ਜੀ।
ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ ਵੀ ਆਈਡੀ ਵੇਖ ਸਕਦੇ ਤੁਸੀਂ।
ਆ ਲਓ ਜੀ। ਬਾਕੀ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਤੁਸੀਂ ਇੰਨਾ ਪਿਆਰ ਦਿੰਦੇ ਜੋ, ਵੀਡੀਓ ਵੇਖਦੇ ਜੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।